ਮੈਂ ਅੱਜ ਬੜੇ ਭਰੇ ਮਨ ਨਾਲ ਇਹ ਵੀਡੀਓ ਲਾਈਵ ਬਣਾਉਣ ਲੱਗਿਆ ਜੀ। ਇਹ ਦੇਖੋ, ਜਿਸ ਪਾਰਟੀ ਨਾਲ ਬੰਦਾ ਸੈਂਤੀ ਅਠੱਤੀ ਸਾਲ ਤੋਂ ਜੁੜਿਆ ਹੋਵੇ ਔਰ ਸਭ ਤੋਂ ਵੱਡੇ ਦੀ ਬਾਂਹ ਫੜਾ ਕੇ ਗਏ ਸੀ ਕਿ ਬੇਟਾ, ਇਹਨਾਂ ਦੇ ਨਾਲ ਲੱਗੇ ਰਹੋ, ਮਾੜਾ ਚੰਗਾ ਸਮਾਂ ਆਉਂਦਾ, ਤੁਸੀਂ ਪਾਰਟੀ ਦਾ ਸਾਥ ਨਹੀਂ ਛੱਡਣਾ, ਬਾਦਲ ਪਰਿਵਾਰ ਦਾ ਸਾਥ ਨਹੀਂ ਛੱਡਣਾ। ਅਸੀਂ ਡਟ ਕੇ ਸਾਥ ਦਿੱਤਾ। ਬੜਾ ਮਾੜਾ ਚੰਗਾ ਸਮਾਂ ਪਾਰਟੀ ਤੇ ਆਇਆ। ਉੱਨੀ ਸੌ ਉਨਾਨਵੇਂ ਦੇ ਵਿੱਚ ਮੈਂ ਪਹਿਲੇ ਇਲੈਕਸ਼ਨ ਦੇ ਵਿੱਚ, ਜਦੋਂ ਭਾਈ ਸਾਹਿਬ ਭਾਈ ਸ਼ਮਿੰਦਰ ਸਿੰਘ ਜੀ ਇਲੈਕਸ਼ਨ ਲੜੇ ਸੀ, ਉਦੋਂ ਮੈਂ ਪਾਰਟੀ ਦਾ ਕੰਮ ਕੀਤਾ। ਉਦੋਂ ਉਪਰੰਤ ਫਿਰ ਉੱਨੀ ਸੌ ਬਾਨਵੇਂ ਦੇ ਵਿੱਚ ਪਾਰਟੀ ਨੇ ਬਾਈਕਾਟ ਕਰਤਾ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਫਿਰ ਬਾਈ ਇਲੈਕਸ਼ਨ ਆਇਆ ਇੱਥੋਂ ਦਾ ਗਿੱਦੜਬਾਹੇ ਦਾ। ਤੇ ਸਾਰੇ ਇਸ ਗੱਲ ਦੇ ਇਹ ਗਵਾਹੀ ਆ, ਸਾਰੇ ਉਹ ਗੱਲ ਜਗ ਜ਼ਾਹਿਰ ਹੀ ਆ ਕਿ ਜੋ ਅਸੀਂ ਤਨ ਮਨ ਧਨ ਨਾਲ ਪਾਰਟੀ ਦੀ ਸੇਵਾ ਕੀਤੀ ਸਾਰੇ।